ਮਾਫ ਕਰਨਾ, ਅਸੀਂ ਕਈ ਵਾਰੀ ਰਿਕਸ਼ੇ ਵਾਲੇ ਨਾਲ ਬਹਿਸ ਕਰਦੇ ਆ, ਉਹ ਕਹਿੰਦਾ ਜੀ ਇੱਥੋਂ ਲੈ ਕੇ ਉੱਥੇ ਜਾਣਾ ਵੀਹ ਰੁਪਏ, ਤੀਹ ਰੁਪਏ। ਆਪਾਂ ਕਹਿੰਦੇ ਅੱਛਾ, ਲੁੱਟ ਮਚਾਈ ਹੈ। ਤੁਹਾਨੂੰ ਪਤਾ ਪਿੱਛੇ ਜੇ ਇੱਕ ਸਪੋਕਸਮੈਨ ਚ ਆਰਟੀਕਲ ਛਪਿਆ ਸੀ, ਇੱਕ ਪਤੀ ਪਤਨੀ ਹਸਪੀਟਲ ਗਏ, ਉਹ ਹਸਪੀਟਲ ਚੋਂ ਬਾਹਰ ਨਿਕਲੇ ਤੇ ਰਿਕਸ਼ਾ ਕਰਨ ਲੱਗੇ, ਬੱਸ ਸਟੈਂਡ ਜਾਣਾ ਸੀ। ਉਹ ਜਦੋਂ ਪਤੀ ਪਤਨੀ ਨੂੰ ਕਹਿੰਦਾ, ਭਾਗਾਂ ਵਾਲੀਏ, ਆਹ ਰਿਕਸ਼ੇ ਵਾਲੇ ਤੇ ਆਪਾਂ ਇਹਨੂੰ ਪੁੱਛ ਲੈਂਦੇ ਆ, ਇਹ ਬੱਸ ਸਟੈਂਡ ਲੈ ਚੱਲਦਾ। ਪਤੀ ਰਿਕਸ਼ੇ ਵਾਲੇ ਨੂੰ ਦੇ ਕੋਲ ਜਾਣ ਲੱਗਾ ਤੇ ਪਤਨੀ ਪਿੱਛੋਂ ਆਵਾਜ਼ ਮਾਰਦੀ ਏ, ਕਹਿੰਦੀ ਰਹਿਣ ਦੇ, ਇਹਨੇ ਐਵੇਂ ਮੂੰਹ ਮੰਗੇ ਵੱਧ ਪੈਸੇ ਲੈ ਲੈਣੇ, ਐਵੇਂ ਲੁੱਟ ਮਚਾਈ ਇਹਨਾਂ ਨੇ। ਉਹ ਕਹਿ ਕੇ ਜਦੋਂ ਅੱਗੇ ਤੁਰਨ ਲੱਗਾ ਤੇ ਰਿਕਸ਼ੇ ਵਾਲੇ ਵੀਰ ਨੇ ਆਵਾਜ਼ ਮਾਰ ਲਈ, ਕਹਿੰਦਾ ਬਾਪੂ ਜੀ ਇੱਧਰ ਆ ਜਾਓ, ਮਾਤਾ ਜੀ ਕਹਿ ਰਹੇ ਸੀ ਅਸੀਂ ਲੁੱਟ ਮਚਾਈ ਹੈ, ਇੱਥੇ ਬਹਿ ਜਾਓ, ਦੱਸੋ ਤੁਸੀਂ ਜਿੰਨੇ ਪੈਸੇ ਦੇਣੇ ਹੋਏ ਓਨੇ ਦੇ ਦਿਓ। ਉਹ ਵਾਪਸ ਆ ਗਏ, ਰਿਕਸ਼ੇ 'ਚ ਬਹਿ- ਬਹਿਣ ਲੱਗੇ, ਪਰ ਉਹਨੇ ਇੱਕ ਸ਼ਬਦ ਬੜਾ ਕਮਾਲ ਦਾ ਕਿਹਾ, ਕਹਿੰਦਾ ਜੀ ਮੰਨ ਲਓ ਮੈਂ ਤੁਹਾਡੇ ਕੋਲ ਦਸ ਦੀ ਜਗ੍ਹਾ ਵੀਹ ਲੈ ਲੈਂਦਾ, ਮੇਰਾ ਵੀਹ ਬਣਦੇ ਹੁੰਦੇ ਮੈਂ ਪੱਚੀ ਮੰਗ ਲੈਂਦਾ, ਤੀਹ ਮੰਗ ਲੈਂਦਾ, ਵੱਧ ਤੋਂ ਵੱਧ ਮੈਂ ਦਸ ਰੁਪਏ ਵੱਧ ਮੰਗਣੇ ਸੀ ਨਾ, ਤੁਸੀਂ ਮੈਨੂੰ ਕਹਿ ਦਿੱਤਾ ਅਸੀਂ ਲੁੱਟ ਮਚਾਈ ਹੈ। ਅੰਦਰ ਹਸਪੀਟਲ 'ਚ ਡਾਕਟਰ ਵੈਂਟੀਲੇਟਰ ਤੇ ਪਾ ਕੇ ਮਰੀਜ਼ ਨੂੰ ਭਾਵੇਂ ਤੁਹਾਡੇ ਕੋਲ ਪੰਜਾਹ ਹਜ਼ਾਰ ਮੰਗੇ, ਤੁਸੀਂ ਹੱਥ ਜੋੜ ਕੇ ਕਹਿਣਾ ਸੀ ਪੈਸੇ ਦੀ ਪਰਵਾਹ ਨਾ ਕਰਿਓ, ਸਾਡਾ ਜੀ ਬਚਾ ਦਿਓ। ਤੁਹਾਨੂੰ ਡਾਕਟਰ ਲੁਟੇਰੇ ਨਹੀਂ ਲੱਗਦੇ, ਤੁਹਾਨੂੰ ਲੀਡਰ ਲੁਟੇਰੇ ਨਹੀਂ ਲੱਗਦੇ, ਤੁਹਾਨੂੰ ਬਾਬੇ ਲੁਟੇਰੇ ਨਹੀਂ ਲੱਗਦੇ, ਤੁਹਾਨੂੰ ਇੱਕ ਰਿਕਸ਼ੇ ਵਾਲਾ ਲੁਟੇਰਾ ਲੱਗਣ ਲੱਗ ਪਿਆ।